ਤਿਉਹਾਰਾਂ ਦੇ ਦਿਨ ਆ ਗਏ ਨੇ ਜੀ ਤੇ ਹਰ ਘਰ 'ਚ ਮਠਿਆਈ ਆਉਂਦੀ ਹੈ, ਕੋਈ ਬਾਹਰੋਂ ਲਿਆਉਂਦਾ, ਕੋਈ ਘਰੇ ਬਣਾਉਂਦਾ। ਆਪਾਂ ਅੱਜ ਘਰੇ ਬਣਾਵਾਂਗੇ ਕੋਕੋਨਟ ਦੇ ਲੱਡੂ, ਮਤਲਬ ਨਾਰੀਅਲ ਦੇ ਲੱਡੂ, ਠੀਕ ਹੈ। ਇਹਦੇ ਲਈ ਆਪਾਂ ਇੱਕ ਭਾਰੀ ਜਿਹੀ ਤਲੇ ਵਾਲੀ ਕੜਾਹੀ ਲੈ ਲੈਣੀ ਹੈ ਤੇ ਇਹਨੂੰ ਥੋੜ੍ਹਾ ਜਿਹਾ ਗਰਮ ਕਰ ਲੈਣਾ ਤੇ ਇਹਦੇ ਵਿੱਚ ਆਪਾਂ 2 ਕੁ ਚਮਚ ਘਿਓ ਦੇ ਪਾਵਾਂਗੇ। ਕੜਾਹੀ ਆਪਣੀ ਸੁੱਕੀ ਹੋਈ ਹੋਣੀ ਚਾਹੀਦੀ ਆ, ਗਿੱਲੀ ਨਹੀਂ ਹੋਣੀ ਚਾਹੀਦੀ। ਤੇ ਥੋੜ੍ਹੀ ਜਿਹੀ ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ 2 ਚਮਚ ਘਿਓ ਦੇ ਪਾਵਾਂਗੇ, ਦੇਸੀ ਘਿਓ ਦੇ। ਜ਼ਿਆਦਾ ਘਿਓ ਨਹੀਂ ਆਪਾਂ ਇਹਦੇ ਵਿੱਚ ਪਾਉਣਾ ਹੁੰਦਾ, ਕਿਉਂਕਿ ਅਗਰ ਜ਼ਿਆਦਾ ਪਾਉਣੇ ਆ ਤਾਂ ਇਹ ਜ਼ਿਆਦਾ ਆਇਲੀ ਜਿਹਾ ਹੋ ਜਾਂਦਾ, ਕਿਉਂਕਿ ਜਿਹੜਾ ਕੋਕੋਨਟ ਦਾ ਪਾਊਡਰ ਹੁੰਦਾ ਉਹਦੇ ਵਿੱਚ ਵੀ ਆਇਲ ਕਾਫੀ ਹੁੰਦਾ, ਤਾਂ ਉਹ ਵੀ ਆਪਦਾ ਆਇਲ ਰਿਲੀਜ਼ ਕਰਦਾ। ਤਾਂ ਕਰਕੇ ਆਪਾਂ ਥੋੜ੍ਹੇ ਜਿਹੇ ਘਿਓ ਦੇ ਵਿੱਚ ਕੋਕੋਨਟ ਪਾਊਡਰ ਨੂੰ ਭੁੰਨਾਂਗੇ। ਤੇ ਇੱਥੇ ਆਪਾਂ ਕੋਈ ਵੀ ਭਾਂਡਾ ਲੈ ਲਓ ਜਿਹਦੇ ਨਾਲ ਆਪਾਂ ਮੈਜ਼ਰਮੈਂਟ ਸਾਰੀ ਕਰਨੀ ਹੈ, ਸਾਰੀ ਚੀਜ਼ ਆਪਾਂ ਇੱਕ ਮੈਜ਼ਰਮੈਂਟ ਦੇ ਹਿਸਾਬ ਨਾਲ ਚੱਲਾਂਗੇ, ਠੀਕ ਹੈ। ਇੱਥੇ ਮੇਰੇ ਕੋਲ ਆਹ ਕੱਪ ਹੈ, ਇਹ ਮੈਂ ਤਿੰਨ ਪਾਉਂਗੀ। ਤੁਸੀਂ ਇਸ ਦੀ ਜਗ੍ਹਾ ਤੇ ਕੋਈ ਕੌਲੀ ਵੀ ਲੈ ਸਕਦੇ ਹੋ, ਕੋਈ ਵੀ ਚੀਜ਼ ਲੈ ਲਓ। ਜੇ ਤੁਹਾਡੇ ਕੋਲ ਕੱਪ ਇਹ ਵਾਲਾ ਨਹੀਂ ਹੈ ਤਾਂ ਬਸ ਉਸ ਦੇ ਅਕੋਰਡਿੰਗ ਹੀ ਆਪਾਂ ਸਾਰੀਆਂ ਚੀਜ਼ਾਂ ਪਾਉਣੀਆਂ ਹੋਣਗੀਆਂ। ਤੇ ਮੈਂ ਇਹ ਤਿੰਨ ਪਾ ਲੈਂਦੀ ਹਾਂ ਤੇ ਤੁਸੀਂ ਜੇ ਤੁਹਾਡਾ ਪਰਿਵਾਰ ਵੱਡਾ ਤਾਂ ਤੁਸੀਂ ਡਬਲ ਵੀ ਕਰ ਸਕਦੇ ਹੋ, ਛੇ ਕਰ ਲਓ ਤੇ ਬਾਕੀ ਚੀਜ਼ਾਂ ਵੀ ਸਾਰੀਆਂ ਉਸ ਦੇ ਅਕੋਰਡਿੰਗ ਹੀ ਡਬਲ ਕਰਨੀਆਂ ਹੋਣਗੀਆਂ ਤੁਹਾਨੂੰ। ਤੇ ਆਪਾਂ ਇੱਥੇ ਹੁਣ 3 ਕੱਪ ਕੋਕੋਨਟ ਪਾਊਡਰ ਦੇ ਪਾ ਲੈਂਦੇ ਹਾਂ ਤੇ ਫਿਰ ਆਪਾਂ ਇਹਨੂੰ ਭੁੰਨਾਂਗੇ, ਠੀਕ ਹੈ। ਇੱਥੇ ਜਿਹੜੀ ਫਲੇਮ ਹੈ ਉਹ ਸਲੋ ਰੱਖਣੀ ਹੈ, ਜ਼ਿਆਦਾ ਤੇਜ਼ ਨਹੀਂ ਕਰਨੀ, ਸਲੋ ਤੇ ਹੀ ਭੁੰਨਣਾ, ਕਿਉਂਕਿ ਇਹ ਛੇਤੀ ਭੁੱਜ ਜਾਂਦਾ, ਜ਼ਿਆਦਾ ਟਾਈਮ ਨਹੀਂ ਲੈਂਦਾ। ਇਹਦੀ ਜਿਹੜੀ ਖੁਸ਼ਬੂ ਹੈ ਸਟਾਰਟਿੰਗ 'ਚ ਹੀ ਥੋੜ੍ਹੇ ਜਿਹੇ ਟਾਈਮ ਬਾਅਦ ਹੀ ਆਉਣੀ ਸਟਾਰਟ ਹੋ ਜਾਂਦੀ ਹੈ, ਪਰ ਆਪਾਂ ਨੇ ਇੱਕ ਚੰਗੀ ਖੁਸ਼ਬੂ ਆਉਣ ਤੱਕ ਇਹਨੂੰ ਭੁੰਨਣਾ ਹੁੰਦਾ। ਕਲਰ ਚੇਂਜ ਨਹੀਂ ਕਰਨਾ, ਕੋਈ ਬਰਾਊਨ ਕਲਰ ਨਹੀਂ ਕਰਨਾ ਆਪਾਂ ਨੇ। ਸਿਰਫ ਇਹਨੂੰ ਜਦੋਂ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਗਈ, ਉਦੋਂ ਤੱਕ ਆਪਾਂ ਇਹਨੂੰ ਭੁੰਨਾਂਗੇ, ਠੀਕ ਹੈ। ਬਹੁਤ ਹੀ ਸੌਖੀ ਰੈਸਪੀ ਹੈ, ਥੋੜ੍ਹੇ ਜਿਹੇ ਟਾਈਮ 'ਚ ਹੀ ਬਣ ਜਾਂਦੀ ਹੈ। ਬਾਕੀ ਅੱਜ ਕੱਲ੍ਹ ਦੇ ਜਿਹੜੇ ਦਿਨ ਨੇ, ਦੀਵਾਲੀ ਦੇ ਦਿਨ ਚੱਲ ਰਹੇ ਨੇ ਤੇ ਇਹਨਾਂ ਦਿਨਾਂ 'ਚ ਤਾਂ ਮਿਠਾਈ ਬਹੁਤ ਮਾੜੀ ਆਉਂਦੀ ਹੈ ਸ਼ਹਿਰ ਦੇ ਵਿੱਚ, ਨਕਲੀ ਜ਼ਿਆਦਾ ਆਉਂਦੀ ਹੈ ਤੇ ਉਹਦੇ ਕਰਕੇ ਬੱਚਿਆਂ ਦੇ ਜਾਂ ਆਪਦੇ ਬਿਮਾਰ ਹੋਣ ਦਾ ਬਹੁਤ ਡਰ ਰਹਿੰਦਾ। ਤਾਂ ਕਰਕੇ ਆਪਦੀ ਜੋ ਵੀ ਮਠਿਆਈ ਬਣਾਉਣੀ ਹੈ, ਘਰੇ ਬਣਾ ਕੇ ਬੱਚਿਆਂ ਨੂੰ ਖਵਾਇਆ ਕਰੋ। ਬਾਹਰਲੀ ਮਠਿਆਈ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਅੱਜ ਕੱਲ੍ਹ ਦਿਨ ਵੀ ਇੰਨੇ ਵਧੀਆ ਹੋ ਜਾਂਦੇ ਨੇ, ਠੰਡੇ ਠੰਡੇ ਮਿੱਠੇ ਮਿੱਠੇ ਜਿਹੇ ਦਿਨ ਹੋ ਜਾਂਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਆਪਣਾ ਮਿੱਠਾ ਖਾਣ ਦਾ ਮਨ ਕਰਨ ਲੱਗ ਜਾਂਦਾ, ਖਾਸ ਕਰਕੇ ਬੱਚਿਆਂ ਦਾ। ਗਰਮੀ ਤਾਂ ਦੇਖੋ ਵੈਸੇ ਹੀ ਨਹੀਂ ਮਿੱਠਾ ਖਾਧਾ ਜਾਂਦਾ, ਇਹੀ ਦਿਨ ਹੁੰਦੇ ਜਿੱਥੇ ਆਪਾਂ ਖਾ ਸਕਦੇ ਹਾਂ ਮਿੱਠਾ। ਤਾਂ ਇਵੇਂ ਦੀਆਂ ਚੀਜ਼ਾਂ ਘਰੇ ਬਣਾ ਕੇ ਬੱਚਿਆਂ ਨੂੰ ਦੇ ਦਿਆ ਕਰੋ। ਮੇਰੇ ਬੱਚਿਆਂ ਨੂੰ ਤਾਂ ਬਹੁਤ ਪਸੰਦ ਆਉਂਦੇ ਇਹ ਵਾਲੇ ਲੱਡੂ, ਬਹੁਤ ਹੀ ਵਧੀਆ ਬਣਦੇ ਨੇ ਤੇ ਬਹੁਤ ਹੀ ਥੋੜ੍ਹਾ ਟਾਈਮ ਲੱਗਦਾ ਇਹਨਾਂ ਨੂੰ ਬਣਾਉਣ ਤੇ। ਤੇ ਤੁਸੀਂ ਇਹਨੂੰ ਟਰਾਈ ਜ਼ਰੂਰ ਕਰਿਓ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਭੁੰਨੀ ਜਾਣਾ ਤੇ ਜਦੋਂ ਇਹਦੇ 'ਚੋਂ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਗਈ, ਉਦੋਂ ਆਪਾਂ ਅਗਲੇ ਦਾ ਜਿਹੜੀ ਪ੍ਰੋਸੈਸ ਹੈ ਉਹ ਕਰਾਂਗੇ, ਠੀਕ ਹੈ। ਦੇਖੋ, ਇਹ ਭੁੱਜ ਗਿਆ ਲਗਭਗ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਵੀ ਮੈਜ਼ਰਮੈਂਟ ਆਪਾਂ ਉਸੇ ਕੱਪ ਨਾਲ ਕਰਾਂਗੇ। ਇਹ ਆਪਾਂ ਦੁੱਧ ਜਿਹੜਾ ਉਦੋਂ ਅੱਧਾ ਪਾਉਣਾ ਹੁੰਦਾ ਹੈ। ਹੁਣ ਆਪਾਂ 3 ਕੱਪ ਪਾਊਡਰ ਦੇ ਲਏ ਸੀ, ਨਾਰੀਅਲ ਪਾਊਡਰ ਦੇ, ਤੇ ਆਪਾਂ 1.5 ਕੱਪ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਜਿਹੜਾ ਲੈਣਾ ਹੈ ਉਹ ਨਾ ਤਾਂ ਜ਼ਿਆਦਾ ਠੰਡਾ ਹੋਣਾ ਚਾਹੀਦਾ, ਨਾ ਹੀ ਗਰਮ ਹੋਣਾ ਚਾਹੀਦਾ, ਰੂਮ ਟੈਂਪਰੇਚਰ 'ਤੇ ਹੋਣਾ ਚਾਹੀਦਾ। ਫਰਿੱਜ 'ਚੋਂ ਕੱਢ ਕੇ ਦੁੱਧ ਆਪਾਂ ਯੂਜ਼ ਨਹੀਂ ਕਰਨਾ। ਅਗਰ ਫਰਿੱਜ ਵਾਲਾ ਆਪਾਂ ਯੂਜ਼ ਕਰਨਾ ਤਾਂ ਉਹਨੂੰ ਪਹਿਲਾਂ ਕੱਢ ਕੇ ਰੱਖ ਦਿਓ ਤਾਂ ਕਿ ਉਹ ਰੂਮ ਟੈਂਪਰੇਚਰ 'ਤੇ ਆ ਜੇ, ਫਿਰ ਉਹਨੂੰ ਆਪਾਂ ਇੱਥੇ ਯੂਜ਼ ਕਰਨਾ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਫੁੱਲ ਕਰੀਮ ਵੀ ਲੈ ਸਕਦੇ ਹੋ ਜਾਂ ਫਿਰ ਤੁਹਾਡਾ ਦੁੱਧ ਬੋਇਲ ਕਰਕੇ ਰੱਖਿਆ ਹੋਇਆ, ਠੰਡਾ ਹੋ ਰਿਹਾ, ਤਾਂ ਉਹ ਵੀ ਲੈ ਸਕਦੇ ਹੋ। ਤੇ ਜਿਹੜਾ ਇੱਥੇ ਆਪਾਂ ਹੁਣ ਇਹਦੇ ਵਿੱਚ ਖੰਡ ਪਾਵਾਂਗੇ, ਪੀਸੀ ਹੋਈ ਖੰਡ ਪਾਉਣੀ ਹੈ, ਚਾਹੇ ਤੁਸੀਂ ਮਿਸ਼ਰੀ ਪਾ ਲਓ ਪੀਸੀ ਹੋਈ, ਪਰ ਪੀਸੀ ਹੋਈ ਹੋਣੀ ਚਾਹੀਦੀ ਆ। ਤਾਂ ਆਪਾਂ ਇਹਦੇ ਵਿੱਚ ਇੱਕ ਕੱਪ ਹੀ ਖੰਡ ਦਾ ਪਾਵਾਂਗੇ। ਮੈਂ ਇੱਥੇ ਛੋਟੇ ਕੱਪ ਲਏ ਨੇ ਕਿਉਂਕਿ ਜਿਹੜਾ ਮੇਰਾ ਵੱਡਾ ਕੱਪ ਸੀ ਉਹ ਦੁੱਧ ਪਾਉਣ ਕਰਕੇ ਗਿੱਲਾ ਹੋ ਗਿਆ, ਤਾਂ ਮੈਂ ਹੁਣ ਇਹਨੂੰ ਛੋਟੇ ਕੱਪ ਨਾਲ ਦੋ ਪਾ ਲਏ ਨੇ, ਮਤਲਬ ਇਹ ਇੱਕ ਕੱਪ ਹੀ ਬਣ ਗਿਆ। ਤਾਂ ਆਪਾਂ ਇਹਦੇ ਵਿੱਚ ਇੱਕ ਕੱਪ ਹੀ ਖੰਡ ਪਾਵਾਂਗੇ। ਜੇ ਤੁਸੀਂ ਬਹੁਤਾ ਜ਼ਿਆਦਾ ਮਿੱਠਾ ਖਾਂਦੇ ਹੋ ਤਾਂ ਥੋੜ੍ਹੀ ਵਧਾ ਸਕਦੇ ਹੋ, ਪਰ ਇਹ ਨਾਰਮਲ ਮਿੱਠਾ ਹੁੰਦਾ। ਤੇ ਇਸ ਤਰੀਕੇ ਨਾਲ ਆਪਾਂ ਨੇ ਹੁਣ ਇਹਨੂੰ ਪਕਾ ਲੈਣਾ। ਇਹ ਖੰਡ ਨੇ ਆਪਦਾ ਥੋੜ੍ਹਾ ਜਿਹਾ ਪਾਣੀ ਰਿਲੀਜ਼ ਕਰਨਾ ਤੇ ਇਹ ਥੋੜ੍ਹਾ ਜਿਹਾ ਢਿੱਲਾ ਹੋ ਜਾਊਗਾ ਤੇ ਉਸ ਪਾਣੀ ਦੇ ਵਿੱਚ ਹੀ ਇਹ ਜਿਹੜਾ ਬੁਰਾਦਾ ਇਹਨੇ ਪੱਕ ਜਾਣਾ, ਨਾਰੀਅਲ ਨੇ ਇਹਦੇ ਵਿੱਚ ਪੱਕ ਜਾਣਾ। ਵੈਸੇ ਤਾਂ ਇਹਦੇ ਵਿੱਚ ਕੋਈ ਵੀ ਚੀਜ਼ ਕੱਚੀ ਨਹੀਂ ਹੈਗੀ, ਤਾਂ ਕਰਕੇ ਜ਼ਿਆਦਾ ਟਾਈਮ ਇਹ 'ਤੇ ਲੱਗਦਾ ਨਹੀਂ, ਪਰ ਇਹਦਾ ਥੋੜ੍ਹਾ ਜਿਹਾ ਟੇਸਟ ਲਿਆਉਣ ਲਈ ਆਪਾਂ ਨੂੰ ਪਕਾਉਣਾ ਪੈਂਦਾ। ਇਹ ਥੋੜ੍ਹਾ ਜਿਹਾ ਚਿਪਕੂਗਾ, ਕੋਈ ਗੱਲ ਨਹੀਂ, ਤੁਸੀਂ ਇਹਨੂੰ ਇਸ ਤਰੀਕੇ ਨਾਲ ਹਿਲਾ ਹਿਲਾ ਕੇ ਇਹਨੂੰ ਨਾਲੋਂ ਲਾਹ ਲੈਣਾ ਤੇ ਇਸ ਤਰੀਕੇ ਨਾਲ ਪਕਾਉਂਦੇ ਰਹਿਣਾ। ਫਲੇਮ ਤੁਸੀਂ ਸਿਮ ਹੀ ਰੱਖਣੀ ਹੈ, ਫਲੇਮ ਨਹੀਂ ਵਧਾਉਣੀ ਹੈਗੀ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਹਿਲਾਈ ਚੱਲਾਂਗੇ। ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ, ਜ਼ਿਆਦਾ ਨਹੀਂ, ਬਹੁਤ ਹੀ ਸੌਖੀ ਰੈਸਪੀ ਹੈ, ਜ਼ਰੂਰ ਟਰਾਈ ਕਰਿਓ। ਕੋਈ ਹੋਰ ਨਾਲ ਕੋਈ ਚਮਚ ਲੈ ਲਓ ਜਿਹਦੀ ਹੈਲਪ ਨਾਲ ਤੁਸੀਂ ਇਹਦੇ ਉੱਪਰੋਂ ਉਤਾਰ ਲਓ। ਇਹ ਦੇਖੋ, ਇਹਨੇ ਥੋੜ੍ਹਾ ਜਿਹਾ ਪਾਣੀ ਛੱਡਿਆ ਹੁੰਦਾ ਖੰਡ ਨੇ ਇਹਦੇ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ ਤੇ ਉਹਦੇ ਵਿੱਚ ਹੁਣ ਇਹਨੇ ਭੁੱਜ ਜਾਣਾ। ਤੇ ਆਪਾਂ ਹੁਣ ਇਹਦੇ ਵਿੱਚ ਮਿਲਕ ਪਾਊਡਰ ਪਾਵਾਂਗੇ। ਦੇਖੋ, ਇਹ ਭੁੱਜ ਗਿਆ। ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ ਇਹ ਰੈਸਪੀ। ਇਸ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ। ਦੇਖਿਓ, ਤੁਸੀਂ ਵਾਰ-ਵਾਰ ਬਣਾਓਗੇ, ਟਾਈਮ ਵੀ ਬਹੁਤ ਜ਼ਿਆਦਾ ਨਹੀਂ ਲੱਗਦਾ। ਤੇ ਇੱਥੇ ਆਪਾਂ ਹੁਣ ਇਹਦੇ ਵਿੱਚ ਅੱਧਾ ਕੱਪ ਮਿਲਕ ਪਾਊਡਰ ਪਾ ਦਾਂਗੇ। ਮੈਂ ਛੋਟਾ ਕੱਪ ਇੱਕ ਪਾਇਆ, ਤਾਂ ਤੁਸੀਂ ਜਿਹੜਾ ਮੈਜ਼ਰਮੈਂਟ ਲਈ ਕੱਪ ਰੱਖਿਆ ਉਹ ਅੱਧਾ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਹੁਣ ਥੋੜ੍ਹਾ ਟਾਈਮ ਲਈ ਬਸ ਆਪਾਂ ਇਹਨੂੰ ਸੇਕ ਲਵਾਵਾਂਗੇ, ਜ਼ਿਆਦਾ ਟਾਈਮ ਸੇਕ ਨਹੀਂ ਲਵਾਉਣਾ। ਇਹ ਹੌਲੀ ਹੌਲੀ ਕੀ ਹੈ, ਕੜਾਹੀ ਨੂੰ ਛੱਡ ਦੂ, ਜਿਹੜਾ ਚਿਪਚਿਪਾ ਜਿਹਾ ਇਹ ਸੈੱਟ ਹੋ ਜਾਣਾ। ਜਿਵੇਂ ਇਹ ਚਿਪਿਆ ਹੋਇਆ ਨਾ, ਇਹ ਨਾਲ ਨਾਲ ਚਿਪਦਾ, ਥੋੜ੍ਹਾ ਥੋੜ੍ਹਾ ਕੜਾਹੀ ਦੇ ਨਾਲ ਲੱਗਦਾ, ਤਾਂ ਇਹਨੇ ਹੌਲੀ ਹੌਲੀ ਕੜਾਹੀ ਨੂੰ ਛੱਡ ਦੇਣਾ। ਥੋੜ੍ਹਾ ਟਾਈਮ ਲਈ ਆਪਾਂ ਇਹਨਾਂ ਨੂੰ ਭੁੰਨ ਲੈਣਾ। ਤੇ ਹੁਣ ਦੇਖੋ, ਆਹ ਦੇਖੋ, ਇੱਕ ਡੋ ਦੀ ਫਾਰਮ 'ਚ ਆ ਗਿਆ ਇਹ ਹੁਣ।
ਇਹਨੂੰ ਹੁਣ ਆਪਾਂ ਕੱਢ ਲੈਣਾ ਤੇ ਜਦੋਂ ਇਹ ਹਲਕਾ ਜਿਹਾ ਠੰਡਾ ਹੋ ਗਿਆ, ਫਿਰ ਆਪਾਂ ਇਹਦੇ ਲੱਡੂ ਬਣਾਵਾਂਗੇ। ਬਰਫੀ ਵੀ ਬਣਾ ਸਕਦੇ ਹੋ ਕੁਛ, ਮਤਲਬ ਐਵੇਂ ਦਾ ਬਰਤਨ ਲੈ ਲਓ ਜਿਹਦੇ ਵਿੱਚ ਇਹਨੂੰ ਬਰਫੀ ਦੀ ਸ਼ੇਪ ਮਿਲ ਜੇ, ਨਹੀਂ ਤਾਂ ਤੁਸੀਂ ਲੱਡੂ ਵੀ ਬਣਾ ਸਕਦੇ ਹੋ। ਵੈਸੇ ਤਾਂ ਇਹ ਐਜ਼ it is ਹੀ ਇਹ ਲੱਡੂ ਦੀ ਸ਼ੇਪ 'ਚ ਆ ਜਾਂਦੇ ਨੇ, ਪਰ ਕਈ ਵਾਰ ਮਾੜਾ ਮੋਟਾ ਢਿੱਲਾ ਰਹਿ ਜੇ ਤਾਂ ਤੁਸੀਂ ਘਿਓ ਲਾ ਲਓ ਹੱਥ ਨਾਲ ਤੇ ਫਿਰ ਇਹਨੂੰ ਐਂ ਲੱਡੂ ਬਣਾ ਕੇ, ਤੇ ਇੱਧਰ ਆਪਾਂ ਥੋੜ੍ਹਾ ਜਿਹਾ ਕੋਕੋਨਟ ਪਾਊਡਰ ਰੱਖਿਆ, ਉਹਦੇ ਵਿੱਚ ਆਪਾਂ ਇਹਨੂੰ ਹਿਲਾ ਹਿਲਾ ਕੇ ਇਸ ਤਰੀਕੇ ਨਾਲ ਇਹਦੇ ਉੱਪਰ ਕੋਟਿੰਗ ਕਰ ਦਾਂਗੇ ਇਹਦੀ। ਦੇਖੋ, ਇੰਨੇ ਲੱਡੂ ਆਪਣੇ ਤਿਆਰ ਹੋ ਗਏ ਜੀ ਤੇ ਇਹਨਾਂ ਨੂੰ ਖਾਓ, ਇੰਜੋਏ ਕਰੋ, ਬੱਚਿਆਂ ਨੂੰ ਵੀ ਖਾਣ ਨੂੰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੈਂ ਅਗਲੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਸਕਾਂ, ਤੁਸੀਂ ਉਹ ਦੇਖ ਸਕੋ। ਤੇ ਇਹ ਬਹੁਤ ਹੀ ਵਧੀਆ ਲੱਡੂ ਬਣ ਕੇ ਤਿਆਰ ਹੁੰਦੇ ਨੇ, ਬਹੁਤ ਵਧੀਆ ਲੱਡੂ ਬਣਨਗੇ। ਖਾਇਓ ਤੇ ਰਿਸ਼ਤੇਦਾਰਾਂ ਨੂੰ ਵੀ ਖਵਾਓ, ਆਪ ਵੀ ਖਾਓ। ਬਾਹਰਲੀ ਮਿਠਾਈ ਨਾਲੋਂ ਬਹੁਤ ਚੰਗੇ ਨੇ। ਚਲੋ ਆਪਾਂ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।